ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਸ਼ਹਿਰ ਮਜੀਠਾ, ਤਹਿਸੀਲ ਵੀ ਮਜੀਠਾ ਤੇ ਜ਼ਿਲ੍ਹਾ ਅੰਮ੍ਰਿਤਸਰ। ਮਜੀਠੇ ਦੇ ਬਾਹਰ-ਬਾਹਰ ਡੇਰੇ ਜਿਹੜੇ ਵੀਰ ਜੀ ਉਹਨਾਂ ਦੇ ਗੁਰਵਿੰਦਰ ਸਿੰਘ ਗਿੱਲ ਉਹਨਾਂ ਕੋਲ ਆਪਾਂ ਆਏ ਆ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਪੰਜ ਗਾਵਾਂ ਦਿਖਾਉਣੀਆਂ, ਜਿਨ੍ਹਾਂ ਦੇ ਵਿੱਚੋਂ ਤਿੰਨ ਗੱਭਣਾਂ, ਇੱਕ ਤਾਜੀ ਸੂਈ ਹੈ ਤੇ ਇੱਕ ਆ ਤੋਕੜ ਗਾਂ ਬੱਚੇ ਤੋਂ ਬਿਨਾਂ ਤੁਹਾਨੂੰ ਦਿਖਾਉਣੀ ਆ। ਗੱਲਬਾਤ ਹੁਣ ਆਪਾਂ ਕਰਦੇ ਹਾਂ ਵੀਰ ਜੀ ਉਹਨਾਂ ਨਾਲ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਵਧੀਆ ਵੀਰ ਜੀ, ਤੁਸੀਂ ਸੁਣਾਓ ਠੀਕ ਠਾਕ ਜੀ?
ਚਲੋ ਵਧੀਆ ਚਾਹੀਦਾ ਜੀ।
ਤੁਸੀਂ ਸੁਣਾਓ ਠੀਕ ਠਾਕ ਜੀ?
ਵਧੀਆ ਵਧੀਆ ਜੀ।
ਹਾਂਜੀ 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 ਲਾਤੀਆਂ ਜੀ ਅੱਜ।
ਅੱਜ ਲਾਤੀਆਂ ਰੌਣਕਾਂ ਫਿਰ? ਠੀਕ ਹੈ, ਪੰਜ ਫਿਰ ਨਾ ਅੱਜ।
ਹਾਂਜੀ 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 ਪੰਜ ਜੇ, ਪੰਜ ਜੇ, ਤਿੰਨ ਗੱਭਣਾਂ ਜੀ ਤੇ ਇੱਕ ਤੋਕੜ ਤੇ ਇੱਕ ਸੂਈ ਜੀ।
ਚਲੋ ਨਾ ਠੀਕ ਹੈ, ਨਾਮ ਦੱਸ ਦੇ ਕਰੀ ਆਪਣਾ।
ਹਾਂਜੀ, ਗੁਰਵਿੰਦਰ ਸਿੰਘ, ਬੀਪੀਓ ਮਜੀਠਾ, ਡਿਸਟ੍ਰਿਕਟ ਅੰਮ੍ਰਿਤਸਰ ਹੈ ਤੇ ਮੋਬਾਈਲ ਨੰਬਰ ਪਚਾਨਵੇਂ ਜ਼ੀਰੋ ਗਿਆਰਾਂ ਪੰਜਾਹ ਇੱਕ ਚੁਹੱਤਰ ਹੈ।
ਹਾਂਜੀ, ਠੀਕ ਹੈ ਜੀ। ਹਾਂਜੀ, ਠੀਕ ਹੈ ਜੀ।
ਹਾਂਜੀ ਹਾਂਜੀ
ਤੇ ਸ਼ੁਰੂਆਤ ਫਿਰ ਤਾਜੀ ਸੂਈ ਤੋਂ ਕਰ ਲਈ ਹਨਾ।
ਹਾਂਜੀ ਆ ਪਹਿਲਾਂ ਵੱਛੀ ਜੇ, ਛਿੱਗੀ ਵੱਛੀ ਜੇ।
ਪਹਿਲੇ ਸੂਆ ਜਿਹਦੇ ਥਣ ਦੇਖ ਸਕਦੇ, ਬੜਾ ਕਮਾਲ ਦਾ, ਠੰਡੀ ਧੀਰੀ ਹੈ।
ਹਾਂਜੀ, ਬਾਕੀ ਠੰਡੀ ਧੀਰੀ ਬੜੀ ਜੇ,
ਠੀਕ ਹੈ ਜੀ। ਹਾਂ, ਦੇਖ ਸਕਦੇ ਜੀ ਠੰਡੀ ਤੇ।
ਰਾਤ ਦੀ ਸੂਈ ਜੇ ਜੀ।
ਅੱਛਾ, ਕੱਲ ਦੀ ਸੂਈ ਆ। ਥਣ ਬੜਾ ਪਿਆਰਾ ਜਿਹੜਾ ਇਹਦੇ ਕੋਲ।
ਹਾਂਜੀ ਹਾਂਜੀ ਵੱਛੀ ਜੇ ਮਗਰੇ ਦੇ।
ਤੇ ਬੱਚਾ ਕੀ ਜਿਹਦੇ ਮਗਰ? ਮਗਰ ਇਹਦੇ ਵੱਛੀ, ਵੱਛੀ ਵੀ ਕਾਫੀ ਖੂਬਸੂਰਤ ਆ ਜਿਹੜੀ।
ਹਾਂਜੀ ਹਾਂਜੀ
ਤੇ ਤੋਰਦੀ ਹੈ ਵੀਰ ਜੀ ਇੱਕ ਵਾਰੀ।
ਇਹ ਨਾ ਥੋੜੀ ਡਰਦੀ ਜੇ ਵੀਰ ਜੀ, ਉਹ ਕੈਮਰੇ ਤੋਂ ਡਰਦੀ ਜੇ।
ਅੱਛਾ, ਬਾਕੀ ਹੈਗੀ ਕ੍ਰੋਸ ਆ, ਫੈਟ ਇਹਦੀ ਚੰਗੀ ਆਈ ਜਾਊਗੀ। ਮੇਨ ਵਾਧਾ ਜਿਹੜਾ ਇਹਦਾ ਇਹ ਹੈਗੀ ਠੰਡੀ ਧੀਰੀ ਆ ਜਿਹੜੀ। ਹੌਲੀ ਹੌਲੀ ਲੈ ਜਾ ਵੀਰ ਜੀ। ਥੱਲਿਓਂ ਜਿਹੜੀ ਕਾਫੀ ਸਫਾਈ 'ਚ ਤਿਆਰ ਹੋਈ ਆ, ਕੋਈ ਬਹੁਤੀਆਂ ਭਲਾ ਵੀ ਨਹੀਂ ਆ। ਕਿੰਨਾ ਕੁ ਵੀਰ ਜੀ ਦੁੱਧ ਚਵਾਈ ਜਾਊਗੀ ਇਹ?
ਵੀਰ ਜੀ ਦੁੱਧ ਕਰ ਜੂਗੀ ਦਸ ਲੀਟਰ ਕਰ ਜੂਗੀ ਜੀ।
ਤੇ ਮੁੱਲ
ਮੁੱਲ ਇਹਦਾ ਛੋਟਾ ਜਿਹਾ ਹੀ ਕਰਨਾ ਜੀ।
ਕਿੰਨਾ ਕੁ?
ਮੁੱਲ ਇਹਦਾ ਅਠਾਈ ਹਜ਼ਾਰ ਵੀਰ ਜੀ।
ਅਠਾਈ ਹਜ਼ਾਰ ਵਿੱਚੋਂ ਕਰਨਾ ਮਾਨਤਾ ਨਾਲ।
ਹਾਂਜੀ ਹਾਂਜੀ ਦੋ ਹਜ਼ਾਰ ਵੀਰ ਜੀ ਕਰ ਦਾਂਗੇ, ਦੋ ਛੱਬੀ ਹਜ਼ਾਰ ਦੀ ਦੇ ਦਾਂਗੇ।
ਅੱਛਾ, ਛੱਬੀ ਹਜ਼ਾਰ ਦੀ ਕਹਿੰਦੇ ਕਿ ਦੇ ਦਿਆਂਗੇ।
ਬਾਕੀ ਠੰਡੀ ਸੀ ਵੇਖ ਲਓ, ਇਦਾਂ ਚਵਾਈ ਵੀ ਬਹੁਤ ਜੇ।
ਠੀਕ ਹੈ। ਹਾਂ, ਦੇਖ ਸਕਦੇ ਜੇ, ਪਹਿਲਾ ਸੂਆ ਤੇ ਬਿਲਕੁਲ ਹੱਥ 'ਚ ਆਉਣ ਵਾਲਾ ਪ੍ਰੋਪਰ ਥਣ ਜਿਹੜਾ ਲੱਗਾ। ਇੱਕ ਵਾਰੀ ਪਿੱਛੋਂ ਇੱਧਰ ਨੂੰ ਕਰਿਓ ਚੰਗੀ ਤਰ੍ਹਾਂ, ਹਵਾਨਾ ਵਿਖਾ ਦਈਏ। ਹਾਂ, ਦੇਖ ਸਕਦੇ ਹਵਾਨਾ ਜਿਹੜਾ ਇਹਦਾ। ਠੀਕ ਹੈ ਵੀਰ ਜੀ, ਚਲੋ ਕੋਈ ਗੱਲ ਨਹੀਂ, ਰਹਿਣ ਦਿਓ। ਤੇ ਹੁਣ ਜਿਹੜੀ ਆ ਦੂਸਰੇ ਨੰਬਰ ਤੇ ਆ, ਇੱਕ ਵਾਰੀ ਦੇਖ ਹੀ ਸਕਦੇ ਜੀ। ਠੀਕ ਹੈ ਵੀਰ ਜੀ।
ਆ ਦੂਸਰੇ ਨੰਬਰ ਤੇ ਵੀਰ ਜੀ।
ਕਿੰਨਵਾਂ ਸੂਆ ਸੂਣਾ ਜੀ ਇਹਨੇ?
ਵੀਰ ਜੀ ਇਹ ਦੂਸਰੇ ਸੂਏ ਸੂਣੀ ਜੇ।
ਤੇ ਕਿੰਨਾ ਕੁ ਦੁੱਧ ਚਵਾਈ ਜਾਊਗੀ?
ਇਹ ਵੀਰ ਜੀ ਕਰ ਜੂਗੀ ਚੌਦਾਂ ਪੰਦਰਾਂ ਲੀਟਰ ਕਰ ਜੂਗੀ
ਖੋਲੋ ਹਾਂ, ਤੋਰਦੀ ਹੈ ਫਿਰ ਇਹਨੂੰ। ਟਾਈਮ ਕਿੰਨਾ ਕੁ ਲੈ ਜੂ ਹਜੇ?
ਵੀਰ ਜੀ, ਚਾਰ ਪੰਜ ਦਿਨ ਖੜਦੀ ਹੈ ਜੇ।
ਚਾਰ ਪੰਜ ਦਿਨ ਹਜੇ ਖੜਦੀ ਆ। ਹਾਂ, ਦੇਖ ਸਕਦੇ ਥਣ ਇਹਦੇ ਵੀ ਲਾਗੇ ਤੋਂ ਉਤਰੇ ਵੀ ਠੰਡੀ ਧੀਰੀ ਆ ਜਿਹੜੀ।
ਚਲੋ।
ਤੇ ਇਹਦਾ ਮੁੱਲ ਕੀ ਰੱਖਣਾ ਵੀਰ ਜੀ ਫਿਰ?
ਇਹ ਇਹਦੀ ਜਾਇਜ਼ ਦੇਵਾਂਗੇ ਜੀ।
ਕਿੰਨੇ ਦੀ?
ਮੁੱਲ ਬੱਤੀ ਹਜ਼ਾਰ ਵੀਰ ਜੀ।
ਅੱਛਾ, ਕਿੰਨੇ ਦੀ ਦੇਣੀ ਹੈ?
ਹਾਂਜੀ ਹਾਂਜੀ। ਇਕੱਤੀ ਦੀ ਦੇ ਦਾਂਗੇ ਵੀਰ ਜੀ।
ਇਕੱਤੀ ਹਜ਼ਾਰ ਦੀ, ਪੂਰੇ ਤੀਹ ਦੀ।
ਉਹ ਦੱਸ ਦਿਓ ਤੁਸੀਂ, ਮਾਨ ਕਰ ਦਾਂਗੇ ਵੀਰ ਜੀ। ਤੀਹ ਦੀ ਦੇ ਦਾਂਗੇ ਵੀਰ ਜੀ। ਬਾਕੀ ਦੁੱਧ ਵੀਰ ਜੀ ਚੌਦਾਂ ਪੰਦਰਾਂ ਤੋਂ ਵੱਧ ਹੀ ਚਵਾਊ, ਠਾਣੀ ਚਾਹੁੰਦੀ ਜੀ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਹੁਣ ਆ ਗਈ ਆਪਣੇ ਕੋਲ ਤੀਸਰੇ ਨੰਬਰ ਤੇ।
ਇਹ ਵੀ ਗੱਭਣ ਜੀ ਵੀਰ ਜੀ।
ਤੋਰ ਦੋ ਫਿਰ ਇਹਨਾਂ ਵੀ। ਇਹਦਾ ਸੂਆ ਕਿੰਨਵਾਂ ਜੇ?
ਇਹ ਦੂਸਰੇ ਸੂਏ ਜੇ ਵੀਰ ਜੀ।
ਤੇ ਇਹ ਕਿੰਨੇ ਕੁ ਦੁੱਧ ਵਾਲੀ ਆ?
ਇਹ ਵੀਰ ਜੀ ਦੁੱਧ ਵੀ ਤੇਰਾਂ ਚੌਦਾਂ ਲੀਟਰ ਕਰ ਜੂਗੀ ਵੀਰ ਜੀ। ਪਹਿਲੇ ਸੂਏ ਨੇ ਦਸ ਕਿਲੋ ਦਿੱਤਾ ਜੀ।
ਠੀਕ ਹੈ। ਇਹਦਾ ਕੀ ਰੱਖਣਾ ਵੀਰ ਜੀ ਮੁੱਲ ਫਿਰ ਆਪਾਂ?
ਇਹ ਵੀ ਵੀਰ ਜੀ ਜਾਇਜ਼ ਦੇ ਦਾਂਗੇ।
ਕਿੰਨੇ ਦੀ?
ਇਹਦਾ ਮੁੱਲ ਅਠਾਈ ਹਜ਼ਾਰ ਵੀਰ ਜੀ।
ਅੱਛਾ, ਕਿੰਨੇ ਦੇਣੀ?
ਹਾਂਜੀ ਹਾਂਜੀ।
ਸਤਾਈ ਦੀ।
ਸਤਾਈ ਹਜ਼ਾਰ ਦੀ ਦੇ ਦਾਂਗੇ ਵੀਰ ਜੀ।
ਅੱਛਾ, ਸਤਾਈ ਹਜ਼ਾਰ ਦੀ ਦੇ ਦੋਗੇ।
ਹਾਂਜੀ ਹਾਂਜੀ।
ਬਾਕੀ ਆਹ ਦੇਖ ਸਕਦੇ ਹਵਾਨਾ ਇਹਦਾ ਲਾਗੇ ਤਾਂ।
ਸਤਾਈ ਦੀ ਦੇ ਦਾਂਗੇ ਵੀਰ ਜੀ। ਆਹ ਛੋਟੇ ਛੋਟੇ ਰੇਟ ਹੀ ਦੇਣੇ ਆ ਜੀ ਸਾਰਿਆਂ ਨੂੰ।
ਠੀਕ ਹੈ ਜੀ, ਠੀਕ ਹੈ। ਇਹ ਕਿ ਕਿੱਥੋਂ ਲੱਭ ਲਈ ਹੁੰਦੀਆਂ ਜੇ?
ਹਾਂਜੀ ਹਾਂਜੀ। ਇਹ ਵੀ ਵੀਰ ਜੀ ਲੱਭ ਜੇ ਕਿੱਦਾਂ ਉਹਨੂੰ ਭਾਅ ਵੱਜਦਾ, ਉੱਦਾਂ ਵੀਰ ਜੀ ਦੇਵਾਂਗੇ ਵੀਰ ਜੀ।
ਠੀਕ ਆ।
ਹਾਂਜੀ, ਆਹ ਵੀਰ ਜੀ ਵੱਡੀ ਵੈੜ ਜੀ। ਇਹ ਦੁੱਧ ਇਹ ਪੱਚੀ ਲੀਟਰ ਵਾਲੀ ਮਾਲਕ ਹੈ ਜੀ।
ਇਹ ਚੰਗੇ ਕੱਦ ਕਾਠ ਵਾਲੀ।
ਮਾਂ ਨੇ ਚਾਲੀ ਕਿਲੋ ਚਵਾਇਆ ਜੀ ਇਹਦੀ।
ਅੱਛਾ
ਹਾਂਜੀ ਹਾਂਜੀ। ਐਤਕੀ ਪਹਿਲੇ ਸੂਏ ਦਿੱਤਾ ਜੀ ਇਹਨੇ ਅਠਾਰਾਂ ਲੀਟਰ, ਐਤਕੀ ਵੀਹ ਤੋਂ ਪਲੱਸ ਹੀ ਜਾਊਗੀ ਜੀ।
ਅੱਛਾ ਅੱਛਾ, ਲਿਆ ਫਿਰ ਤੋਰ ਦਈਏ ਇਹਨਾਂ ਨੂੰ।
ਹਾਂਜੀ ਹਾਂਜੀ।
ਥਣ ਇਹਦੇ ਵੀ ਦੇਖ ਸਕਦੇ ਜੇ ਲਾਗੇ ਤੋਂ। ਦੂਸਰਾ ਸੂਆ ਆ ਜਿਹੜਾ ਇਹਦਾ।
ਬਾਕੀ ਠੰਡੀ ਦੂਸਰਾ ਸੂਏ ਜੀ।
ਚੰਗੇ ਕੱਦ ਕਾਠ ਵਾਲੀ ਹੈ, ਜਿੰਨੀਆਂ ਹੈਗੀਆਂ ਸਾਰੀਆਂ ਤੋਂ ਵੱਡੀ ਇਹੀ ਆ। ਤੇ ਥੱਲਿਓਂ ਵੀ ਚੰਗੀ ਤਿਆਰ ਹੁੰਦੀ ਆ, ਪੂਰੀ ਭਰਨੀ ਆ ਥੱਲਿਓਂ ਵੀ ਇਹ।
ਅਜੇ ਵੀ ਜੀ ਪੰਜ ਸੱਤ ਦਿਨ ਖੜਦੀ ਜੀ ਇਹ ਜੀ।
ਬਾਕੀ ਰੰਗ ਦੀ ਸ਼ਾਈਨਿੰਗ ਬੜੀ ਆ ਜਿਹੜੀ ਇਹਦੀ, ਚਮਕ ਕਾਫੀ ਪਿਆਰੀ ਸੋਹਣੀ ਲੱਗਦੀ ਹੈ ਵੈੜ ਜਿਹੜੀ ਇਹ ਚਿੱਟੇ ਰੰਗ ਦੀ ਆ। ਤੇ ਇਹਦਾ ਕੀ ਰੱਖਣਾ ਵੀਰ ਜੀ ਮੁੱਲ?
ਤੁਹਾਨੂੰ ਪਤਾ ਜੀ ਵੈੜ ਕਿੱਡੀ ਤਕੜੀ ਹੈ ਜੀ।
ਹਾਂਜੀ
ਭਾਵੇਂ ਮੰਗਣੋਂ ਭਾਵੇਂ ਜੋ ਸੱਤਰ ਮੰਗੀਏ, ਭਾਵੇਂ ਪੈਂਹਠ ਮੰਗੀਏ, ਅਸੀਂ ਅਠਵੰਜਾ ਹਜ਼ਾਰ ਰੁਪਈਆ ਕਰਦੇ ਵੀਰ ਜੀ।
ਹਾਂਜੀ। ਅੱਛਾ, ਅਠਵੰਜਾ ਹਜ਼ਾਰ।
ਹਾਂਜੀ, ਮਾਣ ਕਰ ਦਾਂਗੇ ਵਿੱਚ ਹੋਰ ਖੁੱਲ੍ਹਾ ਕਰ ਦਾਂਗੇ ਜੀ।
ਕਿੰਨਾ ਖੁੱਲਾ ਕਿੰਨਾ ਕੁ?
ਦੋ ਹਜ਼ਾਰ ਕਰ ਦਾਂਗੇ ਵੀਰ ਜੀ।
ਛਪੰਜਾ ਹਜ਼ਾਰ ਦੀ ਦੇ ਦੇ।
ਛਪੰਜਾ ਹਜ਼ਾਰ ਦੀ ਲਾਸਟ ਦੇ ਦਾਂਗੇ।
ਚਲੋ ਮੌਕੇ ਤੇ ਹੋਰ ਕਰ ਦੋਗੇ।
ਮੌਕੇ ਤੇ ਕੋਈ ਫੋਨ ਨੰਬਰ ਲਾਵੇ, ਹੋਰ ਕਰ ਦਾਂਗੇ ਵੀਰ ਜੀ।
ਠੀਕ ਹੈ ਜੀ।
ਹਾਂਜੀ ਹਾਂਜੀ। ਆਹ ਵੀ ਜੀ ਤੋਕੜ ਜੀ ਵੀਰ ਜੀ।
ਆਹ ਤੋਕੜ ਜੇ ਕਿੰਨਾ ਜੇ ਇਹਦੇ ਕੋਲ ਦੁੱਧ?
ਇਹਦੇ ਥੱਲੇ ਵੀਰ ਜੀ ਚਾਰ ਕਿਲੋ ਹੀ ਜੀ ਦੁੱਧ।
ਚਾਰ ਕਿੱਲੋ ਦੁੱਧ।
ਹਾਂਜੀ ਹਾਂਜੀ।
ਤੋਰ ਦੋ ਫਿਰ ਇਹਨਾਂ ਨੂੰ।
ਆਈ ਕਰਕੇ ਵੀਰ ਜੀ ਲਿਆਂਦੀ, ਉਹਨੇ ਸਾਨੂੰ ਛੇ ਕਿਲੋ ਦੱਸਿਆ ਸੀ, ਹੈ ਹੀ ਚਾਰ ਕਿਲੋ ਜੀ।
ਅੱਛਾ ਅੱਛਾ, ਨਿਕਲਿਆ ਚਾਰ ਕਿਲੋ ਹੀ ਆ।
ਹਾਂਜੀ, ਚਾਰ ਕਿਲੋ ਹੀ ਆ। ਬਾਕੀ ਸੇਵਾ ਸੁਵਾ ਕਰੋ ਥੋੜੇ, ਦੁੱਧ ਵਧੀ ਜਾਂਦੀ ਦੁੱਧ ਬਹੁਤ ਸੰਘਣਾ ਜੇ, ਬਾਕੀ ਦੁੱਧੋਂ ਵੱਧ ਹੀ ਜਾਂਦੀ ਜੇ।
ਬਾਕੀ ਇਹਦਾ ਤਾਂ ਦੁੱਧ ਵੀ ਬੜਾ ਸੰਘਣਾ ਹੋਣਾ ਵਾ, ਮੱਝਾਂ ਵਰਗਾ ਦੁੱਧ ਜਿਹੜਾ ਇਹੋ ਜਿਹੀਆਂ ਗਾਵਾਂ ਦਾ ਹੁੰਦਾ।
ਇਹ ਇਹਨੂੰ ਕੱਲ੍ਹ ਟੀਕਾ ਵੀ ਵੀਰ ਜੀ ਲਵਾਇਆ ਜੇ।
ਅੱਛਾ, ਕੱਲ ਦਾ ਟੀਕਾ ਭਰਾਤਾ ਵਾ।
ਹਾਂਜੀ,
ਇਹ ਕਿੰਨੇ ਦੀ ਦੇਣੀ?
ਪੰਜਾਹ ਹੀ ਦੇ ਦਾਂਗੇ ਵੀਰ ਜੀ, ਪੰਜ ਹਜ਼ਾਰ ਦੀ ਦੇ ਦਾਂਗੇ, ਪੰਜ ਹਜ਼ਾਰ ਦੀ ਦੇ ਦਾਂਗੇ।
ਜਾਇਜ਼ ਕਿੰਨੀ ਕੁ? ਅੱਛਾ, ਪੰਜ ਹਜ਼ਾਰ ਦੀ। ਇਹ 'ਚ ਕੋਈ ਕਸਰ ਹੈਗੀ ਕਿ ਨਹੀਂ?
ਕਰ ਦਾਂਗੇ ਵੀਰ ਜੀ, ਕਿੰਨੀ ਕੁ ਉਹਦੀ ਕਰ ਦਾਂਗੇ, ਕੋਈ ਹਜ਼ਾਰ ਕਰ ਦਾਂਗੇ ਵੀਰ ਜੀ, ਚਾਰ ਦੀ ਦੇ ਦਾਂਗੇ।
ਕਿੰਨੀ ਕੁ? ਕਿੰਨੀ? ਪੰਜ ਸੌ? ਅੱਛਾ, ਚਾਰ ਹਜ਼ਾਰ ਦੀ, ਚਾਰ ਲੀਟਰ ਵਾਲੀ ਚਾਰ ਹਜ਼ਾਰ ਦੀ।
ਹਾਂਜੀ ਹਾਂਜੀ, ਚਾਰ ਹਜ਼ਾਰ। ਜੇ ਵੀਰ ਜੀ ਕੋਈ ਲੋੜਵੰਦ ਹੋਊਗਾ ਨਾ, ਉੱਦਾਂ ਵੀ ਦੇ ਦਾਂਗੇ ਵੀਰ ਜੇ ਜੇ ਉੱਦਾਂ ਵੀ ਲੋੜਵੰਦ ਹੋਊ, ਉੱਦਾਂ ਵੀ ਦੇ ਦਾਂਗੇ ਵੀਰ ਜੀ।
ਅੱਛਾ ਅੱਛਾ, ਉੱਦਾਂ ਹੀ ਦੇ ਦੋਗੇ। ਅੱਛਾ, ਤੇ ਚਾਰ ਕਿਲੋ ਦੁੱਧ ਹੈਗਾ ਤੇਰਾ ਪੱਕਾ?
ਚਾਰ ਕਿਲੋ ਵੀਰ ਜੀ, ਕਿੰਨੇ ਲੋੜਵੰਦ ਨੂੰ ਅਸੀਂ ਕਿਹੜਾ ਝੂਠ ਮਾਰ ਕੇ ਦੇਣਾ, ਉੱਦਾਂ ਵੀ ਤੁਹਾਨੂੰ ਕਿਹਾ ਚਾਰ ਕਿਲੋ ਹੈਗਾ ਜੀ ਜੀ। ਹਾਂਜੀ,
ਅੱਛਾ, ਇਹ ਆ ਕਿ ਫਿਰ ਉਹ ਖੜੇ ਜਿਹੜਾ ਜ਼ਰੂਰਤਮੰਦ ਹੈਗਾ ਅਸਲੀ 'ਚ, ਜਿ ਜਿਹਨੂੰ ਜ਼ਰੂਰਤ ਹੈ ਅਸਲ 'ਚ।
ਆ ਜ਼ਰੂਰਤਮੰਦ ਵੀ ਹੋਊ ਤਾਂ ਉੱਦਾਂ ਵੀ ਦੇ ਦਾਂਗੇ ਵੀਰ ਜੀ। ਹਾਂਜੀ, ਪਰ ਜ਼ਰੂਰਤ ਵਾਲਾ ਖੜੇ, ਦੂਜਾ ਨਹੀਂ, ਦੂਸਰਾ ਕੋਈ ਕਵੇ ਗਿਆ ਕਿ ਵੇਚਣ ਨੂੰ ਵਾਸਤੇ ਖੜੇ, ਉਹ ਨਹੀਂ ਜੀ।
ਠੀਕ ਆ। ਨਹੀਂ, ਉਹ ਨਹੀਂ ਹੈ ਨਾ ਜਿਹੜਾ ਜਿਹਨੂੰ ਅਸਲ 'ਚ ਲੋੜ ਹੈ, ਜਿਹਨੇ ਦੁੱਧ ਪੀਣਾ ਘਰੇ, ਤੇ ਉਹਨਾਂ ਨੂੰ ਉਤਰਾਂ ਦੇ ਦਿਓਗੇ।
ਹਾਂਜੀ ਹਾਂਜੀ, ਹਾਂ, ਜ਼ਰੂਰਤ ਹੋਊਗੀ ਤਾਂ ਆਪਾਂ ਦੇਵਾਂਗੇ ਜੀ ਵੀਰ ਜੀ। ਜੇ ਲਾਗੇ ਚਾਗੇ ਵੀ ਜਾਊਗੀ, ਦਸ ਪੰਦਰਾਂ ਕਿਲੋਮੀਟਰ ਤੱਕ ਕਿਰਾਇਆ ਵੀ ਦੇਵਾਂਗੇ ਵੀਰ ਜੀ, ਕਿਰਾਇਆ ਵੀ ਦੇਵਾਂਗੇ ਵੀਰ ਜੀ।
ਅੱਛਾ, ਫਿਰ ਛੱਡ ਵੀ ਆਓਗੇ। ਠੀਕ ਹੈ ਜੀ, ਠੀਕ ਹੈ ਵੀਰ ਜੀ, ਬਹੁਤ ਬਹੁਤ ਧੰਨਵਾਦ ਜੀ।
ਹਾਂਜੀ ਹਾਂਜੀ,
ਬਾਕੀ ਕੋਈ ਵੀਰ ਇੱਥੇ ਆਣ ਕੇ ਆਪਣੀਆਂ ਵੇਖ ਕੇ ਪਸੰਦ ਕਰਕੇ ਖੜੇ ਜੀ, ਜਿਹੜੀ ਕਿਸੇ ਵੀਰ ਨੂੰ ਚੰਗੀ ਲੱਗਦੀ ਹੈ ਲੈ ਜੇ, ਜੇ ਕੋਈ ਨਹੀਂ ਚੰਗੀ ਲੱਗਦੀ ਤੇ ਰਹਿਣ ਦੇ, ਇੱਥੇ ਹੀ ਆ ਸਾਰਾ ਕੁਛ, ਆਪਣਾ ਤਸੱਲੀ ਕਰਕੇ ਪਸੰਦ ਕਰਕੇ ਖੜੇ।
ਆਪਣੀ ਚਵਾ ਕੇ ਵੀਰ ਜੀ ਭਾਵੇਂ ਤਸੱਲੀ ਕਰਕੇ ਖੜੇ ਕਿੰਨੇ।
ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।